ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਸਵਿਚ ਬੋਰਡ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਆ ਜੀ। ਅਕਸਰ ਇਹ ਘਰਾਂ ਦੇ ਵਿੱਚ ਕਿੰਨੇ ਕਿੰਨੇ ਸਵਿਚ ਬੋਰਡ ਲੱਗੇ ਹੁੰਦੇ ਆ ਤੇ ਭੈਣਾਂ ਨੂੰ ਸਾਫ਼ ਕਰਨੇ ਇਹ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਜਦੋਂ ਇਹ ਗੰਦੇ ਹੋ ਜਾਂਦੇ ਆ ਤਾਂ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖਾ ਤਰੀਕਾ ਦੱਸਾਂਗੇ ਜੀ ਸਵਿਚ ਬੋਰਡ ਸਾਫ਼ ਕਰਨ ਦਾ। ਤੇ ਅੱਜ ਆਪਾਂ ਨਾ ਇਹਨੂੰ ਜ਼ਿਆਦਾ ਰਗੜਨਾ ਜੀ ਤੇ ਨਾ ਆਪਾਂ ਨੂੰ ਜ਼ਿਆਦਾ ਮਿਹਨਤ ਕਰਨੀ ਪਵੇ। ਜਿਵੇਂ ਕਈ ਵਾਰ ਬਹੁਤ ਹੀ ਜ਼ਿਆਦਾ ਪੀਲੇ ਪੀਲੇ ਵੇ ਹੋਏ ਵੇ ਹੁੰਦੇ ਹੈਗੇ ਬੋਰਡ ਕਈ ਘਰਾਂ ਦੇ ਵਿੱਚ, ਤੇ ਉਹ ਸਾਫ਼ ਕਰਨੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਹੁੰਦੇ ਜੀ, ਤੇ ਇਦਾਂ ਫਿਰ ਬੁਰੇ ਲੱਗਦੇ ਹੈਗੇ, ਤੇ ਸਾਫ਼ ਕਰਨੇ ਜ਼ਰੂਰੀ ਵੀ ਹੁੰਦੇ ਹੈਗੇ। ਤੇ ਅੱਜ ਆਪਾਂ ਸੌਖਾ ਤਰੀਕਾ ਦੱਸਾਂਗੇ ਜੀ ਬਿਲਕੁਲ ਹੀ, ਤੇ ਸਿਰਫ ਦੋ ਮਿੰਟਾਂ ਦੇ ਵਿੱਚ ਹੀ ਇਹ ਸਾਫ਼ ਹੋ ਜਾਊਗਾ ਬੋਰਡ, ਜਿੰਨਾ ਮਰਜ਼ੀ ਗੰਦਾ ਹੋਵੇ, ਗੰਦੇ ਤੋਂ ਗੰਦੇ ਬੋਰਡ ਵੀ ਸਿਰਫ ਦੋ ਮਿੰਟ ਦੇ ਵਿੱਚ ਆਪਾਂ ਚਮਕਾ ਦਾਂਗੇ ਜੀ। ਤੇ ਇਹ ਦੋ ਚੀਜ਼ਾਂ ਆਪਾਂ ਘਰ ਦੇ ਵਿੱਚ ਹੀ ਆਪਣੇ ਪਈਆਂ ਹੁੰਦੀਆਂ, ਤੇ ਇਹਨਾਂ ਨਾਲ ਹੀ ਆਪਾਂ ਬੋਰਡ ਨੂੰ ਸਾਫ਼ ਕਰਾਂਗੇ ਜੀ। ਤੇ ਲੋ ਜੀ, ਆਪਾਂ ਸਭ ਤੋਂ ਪਹਿਲੀ ਚੀਜ਼ ਜਿਹੜੀ ਲੈਣੀ ਆ ਤੇ ਉਹ ਆਪਾਂ ਤੁਹਾਨੂੰ ਦੱਸ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਇਹ ਲਵਾਂਗੇ ਜੀ ਸ਼ੈਂਪੂ, ਇਹ ਸਾਫ਼ ਕਰਨ ਲਈ। ਤੇ ਵੀਡੀਓ ਦੇ ਚੱਲਦੇ ਚੱਲਦੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਸ਼ੈਂਪੂ ਪਾ ਲਾਂਗੇ ਖੋਲ ਕੇ, ਇੱਕ ਸ਼ੈਂਪੂ ਪਾ ਲਾਂਗੇ ਜੀ ਆਪਾਂ, ਤੇ ਬਾਕੀ ਤੁਸੀਂ ਬੋਰਡਾਂ ਦੇ ਹਿਸਾਬ ਨਾਲ ਪਾ ਲੈਣਾ ਜਿੰਨਾ ਕੁ ਚਾਹੀਦਾ ਤੁਹਾਨੂੰ। ਤੇ ਸ਼ੈਂਪੂ ਆਪਣੇ ਘਰਾਂ ਦੇ ਵਿੱਚ ਆਮ ਹੀ ਪਿਆ ਹੀ ਹੁੰਦਾ ਜੀ। ਤੇ ਲਓ ਜੀ, ਸ਼ੈਂਪੂ ਆਪਾਂ ਨੇ ਪਾ ਲਿੱਤਾ ਇਹ ਕੌਲੀ ਦੇ ਵਿੱਚ। ਤੇ ਹੁਣ ਆਪਾਂ ਜਿਹੜੀ ਦੂਸਰੀ ਚੀਜ਼ ਲੈਣੀ ਆ, ਇਹ ਹੈਗਾ ਜੀ ਆਪਣਾ ਚਿੱਟਾ ਸਿਰਕਾ। ਤੇ ਇਹ ਜਿਵੇਂ ਕਿ ਆਪਾਂ ਖਾਣ ਦੇ ਵਿੱਚ ਚੀਜ਼ਾਂ ਦੇ ਵਿੱਚ ਪਾਉਂਦੇ ਆ, ਖਾਣ ਵਾਲੀਆਂ ਚੀਜ਼ਾਂ ਦੇ ਵਿੱਚ, ਤਾਂ ਇਹ ਸਫਾਈ ਵੀ ਇਹਦੇ ਨਾਲ ਓਨੀ ਵਧੀਆ ਹੁੰਦੀ ਹੈ ਜੀ, ਕਲੀਨਿੰਗ ਹੁੰਦੀ ਹੈ ਇਹਦੇ, ਬਹੁਤ ਸਾਰੀਆਂ ਚੀਜ਼ਾਂ ਦੀ ਸਫਾਈ ਕੀਤੀ ਜਾਂਦੀ ਹੈ ਇਹਦੇ ਨਾਲ। ਤੇ ਹੁਣ ਆਪਾਂ ਇੱਕ ਚਮਚ ਸਿਰਫ ਆਪਾਂ ਤੇ ਵਿਨੇਗਰ ਦਾ ਲਵਾਂਗੇ ਆਪਾਂ, ਚਿੱਟੇ ਸਿਰਕੇ ਦਾ। ਤੇ ਆਪਾਂ ਨੂੰ ਸਿਰਫ ਇੱਕ ਹੀ ਚਮਚਾ ਚਾਹੀਦਾ ਜੀ ਚਿੱਟੇ ਸਿਰਕੇ ਦਾ, ਤੇ ਆਪਾਂ ਇੱਕ ਚਮਚੇ ਦੇ ਹਿਸਾਬ ਨਾਲ ਪਾ ਲਾਂਗੇ ਇਹਨੂੰ, ਜਿੰਨਾ ਕੁ ਆਪਣਾ ਖਾਣਾ ਖਾਣ ਵਾਲਾ ਚਮਚ ਹੁੰਦਾ, ਇੱਕ ਚਮਚ ਪਾ ਲਿਆ ਜੀ ਆਪਾਂ ਨੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ ਚੰਗੀ ਤਰ੍ਹਾਂ। ਤੇ ਇੱਥੇ ਕੋਈ ਲੈ ਲੈਣਾ ਜੀ ਆਪਾਂ ਨੇ, ਕੋਈ ਬੁਰਸ਼ ਲੈ ਲੈਣਾ, ਇਹ ਆਪਣੇ ਘਰਾਂ ਦੇ ਵਿੱਚ ਫਾਲਤੂ ਪਏ ਹੁੰਦੇ ਬੁਰਸ਼, ਤੇ ਇਦਾਂ ਦਾ ਬੁਰਸ਼ ਲੈ ਲਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ, ਤੇ ਪੇਸਟ ਬਣ ਕੇ ਤਿਆਰ ਹੋ ਜਾਊਗਾ ਇਸ ਤਰੀਕੇ ਨਾਲ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਲਗਾਉਣੇ ਆਪਾਂ ਬੋਰਡਾਂ ਤੇ, ਸਵਿਚ ਬੋਰਡ ਤੇ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਸਾਰਾ ਬੋਰਡਾਂ ਦੇ ਉੱਪਰ ਲਗਾ ਲਾਂਗੇ ਇਸ ਤਰੀਕੇ ਨਾਲ ਬੁਰਸ਼ ਨਾਲ।
ਇਹ ਵੇਖੋ, ਇਸ ਤਰੀਕੇ ਨਾਲ ਆਪਾਂ ਲਗਾ ਲਾਂਗੇ ਜੀ। ਕੋਈ ਇਹ 'ਚ ਇਹ ਨਹੀਂ ਹੈਗਾ ਵੀ ਕਰੰਟ ਆ ਜਾਊਗਾ ਜਾਂ, ਤੇ ਬੁਰਸ਼ ਨਾਲ ਵੈਸੇ ਵੀ ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ ਸਾਫ਼ ਕਰਨ ਲਈ। ਬੁਰਸ਼ ਆਪਣਾ ਇਹ ਪਲਾਸਟਿਕ ਦਾ ਹੀ ਹੁੰਦਾ ਤੇ ਇਹਦੇ ਨਾਲ ਡਰ ਵਾਲੀ ਕੋਈ ਗੱਲ ਨਹੀਂ ਹੈਗੀ। ਇਸ ਤਰੀਕੇ ਨਾਲ ਸਾਫ਼ ਕਰ ਲੈਣਾ ਜੀ। ਤੇ ਜੇਕਰ ਕੋਈ ਬੋਰਡ ਵਗੈਰਾ ਲੱਗਿਆ ਹੋਇਆ, ਪਲੱਗ ਵਗੈਰਾ ਲੱਗਿਆ ਹੋਇਆ ਤੁਹਾਡੇ ਸਵਿਚ ਬੋਰਡ ਦੇ ਵਿੱਚ, ਤਾਂ ਉਹਨੂੰ ਤੁਸੀਂ ਪਹਿਲਾਂ ਹਟਾ ਦੇਣਾ ਜੀ। ਇਹ ਵੇਖੋ, ਇਸ ਤਰੀਕੇ ਨਾਲ ਇਹ ਬਹੁਤ ਵਧੀਆ ਕਲੀਨਿੰਗ ਹੋ ਜੂਗੀ ਇਹਦੀ। ਇਸ ਤਰੀਕੇ ਨਾਲ ਆਪਾਂ ਸਾਰੇ ਬੋਰਡ ਤੇ ਅਪਲਾਈ ਕਰ ਲਾਂਗੇ ਤੇ ਬਹੁਤ ਵਧੀਆ ਸਾਫ਼ ਹੋ ਜੂਗਾ ਜੀ ਇਹ। ਤੇ ਆਪਾਂ ਨੂੰ ਜ਼ਿਆਦਾ ਕੋਈ ਮਿਹਨਤ ਕਰਨ ਦੀ ਵੀ ਲੋੜ ਨਹੀਂ ਹੈਗੀ ਜੀ ਇੱਥੇ। ਇਸ ਤਰੀਕੇ ਨਾਲ ਆਪਾਂ ਰਗੜ ਲਾਂਗੇ ਇਹਨੂੰ ਹਲਕਾ ਹਲਕਾ। ਜਦੋਂ ਇੱਕ ਇੱਕ ਵਾਰੀ ਰਗੜਾਂਗੇ ਇਹਨੂੰ ਤਾਂ ਇੱਕੇ ਵਾਰੀ ਨਾਲ ਹੀ ਇਹ ਸਾਫ਼ ਹੋਣ ਲੱਗ ਜੂਗਾ। ਹੁਣ ਮੈਂ ਤੁਹਾਨੂੰ ਦਿਖਾਉਣੀ ਇਹ ਕੱਪੜੇ ਨਾਲ ਸਾਫ਼ ਕਰਕੇ। ਦੇਖਿਓ, ਆਪਾਂ ਸਿਰਫ ਇੱਕ ਸਕਿੰਟ ਹੋਇਆ ਇਹਨੂੰ ਰਗੜਦੇ ਨੂੰ ਤੇ ਕਿੰਨਾ ਜ਼ਿਆਦਾ ਸੀਗਾ, ਤੇ ਆਪਾਂ ਤੁਹਾਨੂੰ ਦਿਖਾ ਹੀ ਦਿੰਨੇ ਆਂਗੇ। ਤੇ ਇੱਥੇ ਇਹਨੂੰ ਆਪਾਂ ਲਗਾ ਕੇ ਕੋਈ ਛੱਡਣ ਦੀ ਲੋੜ ਨਹੀਂ ਹੈਗੀ ਜੀ ਜ਼ਿਆਦਾ ਟਾਈਮ, ਤੇ ਆਪਾਂ ਨਾਲ ਦੀ ਨਾਲ ਹੀ ਇਸ ਤਰੀਕੇ ਨਾਲ ਕੋਈ ਕੱਪੜਾ ਲੈ ਲਾਂਗੇ ਤੇ ਸਾਫ਼ ਕਰ ਲਾਂਗੇ। ਇਹ ਵੇਖੋ, ਤੁਹਾਡੇ ਸਾਹਮਣੇ ਹੈ ਜੀ। ਤੇ ਨਾ ਹੀ ਆਪਾਂ ਨੂੰ ਕੋਈ ਇਹਦੇ ਵਿੱਚ ਡਰ ਹੈਗਾ ਵੀ ਕਰੰਟ ਆ ਜਾਊਗਾ ਆਪਣੇ ਕੋਈ। ਤੇ ਇਸ ਤਰੀਕੇ ਨਾਲ ਜੀ ਦੇਖੋ ਕਿੰਨਾ ਵਧੀਆ ਸਾਫ਼ ਸੁਥਰਾ ਲੱਗ ਰਿਹਾ। ਇੰਨਾ ਕੁ ਬੋਰਡ ਹਜੇ ਆਪਾਂ ਨੇ ਸਾਫ਼ ਕੀਤਾਗਾ, ਤੇ ਨਾਲ ਵੇਖ ਲਓ ਨਾਲੇ ਤੁਸੀਂ ਤੇ ਇੱਧਰ ਵੇਖ ਲਓ, ਤੇ ਬਹੁਤ ਜ਼ਿਆਦਾ ਸਾਫ਼ ਹੋ ਜਾਂਦੇ ਇਹ। ਤੇ ਇਸੇ ਤਰੀਕੇ ਨਾਲ ਹੀ ਹੁਣ ਆਪਾਂ ਸਾਰਾ ਬੋਰਡ ਤੁਹਾਨੂੰ ਸਾਫ਼ ਕਰਕੇ ਦਿਖਾਉਨੇ ਆ। ਦੇਖੋ ਕਿੰਨਾ ਵਧੀਆ ਇੱਕ ਸਕਿੰਟ ਦੇ ਵਿੱਚ ਹੀ ਸਿਰਫ, ਤੇ ਸਾਰੇ ਬੋਰਡ ਤੇ ਸਿਰਫ ਆਪਾਂ ਨੂੰ ਦੋ ਮਿੰਟ ਲੱਗਣਗੇ ਸਾਫ਼ ਕਰਨ ਤੇ, ਜ਼ਿਆਦਾ ਟਾਈਮ ਨਹੀਂ ਲੱਗਦਾ ਜੀ। ਤੇ ਲਓ ਜੀ, ਆਪਾਂ ਦੂਸਰਾ ਵੀ ਸਾਰਾ ਬੋਰਡ ਇਸੇ ਤਰੀਕੇ ਨਾਲ ਹੀ ਜਿਹੜਾ ਰਹਿੰਦਾ ਸਾਫ਼ ਕਰ ਲਾਂਗੇ। ਸਾਰੇ ਬੋਰਡ ਤੇ ਅਪਲਾਈ ਕਰ ਲਾਂਗੇ ਆਪਾਂ। ਕਈ ਵਾਰ ਬਹੁਤ ਜ਼ਿਆਦਾ ਗੰਦੇ ਹੋਏ ਪਏ ਹੁੰਦੇ ਆ ਜੀ ਆਪਣੇ ਘਰਾਂ ਦੇ ਵਿੱਚ, ਤੇ ਨਹੀਂ ਟਾਈਮ ਲੱਗਦਾ ਜੀ ਬੋਰਡ ਸਾਫ਼ ਕਰਨ ਦਾ। ਇਸ ਤਰੀਕੇ ਨਾਲ ਆਪਾਂ ਆਸਾਨੀ ਨਾਲ ਸਾਫ਼ ਕਰ ਸਕਦੇ ਹਾਂ ਜੀ ਇਹਨਾਂ ਨੂੰ। ਤੇ ਬੁਰਸ਼ ਦੀ ਹੈਲਪ ਨਾਲ ਇਹਦੀ ਬਹੁਤ ਵਧੀਆ ਸਫਾਈ ਹੋ ਜਾਂਦੀ ਹੈ ਜੀ। ਇਸ ਤਰੀਕੇ ਨਾਲ ਆਪਾਂ ਸਾਰਾ ਸਾਫ਼ ਕਰ ਲਾਂਗੇ। ਤੇ ਹੁਣ ਆਪਾਂ ਤੁਹਾਨੂੰ ਸਾਰਾ ਸਾਫ਼ ਕਰਕੇ ਦਿਖਾਉਂਦੇ ਆ ਜੀ ਇਹ ਕੱਪੜੇ ਨਾਲ।
ਲੋ ਜੀ, ਹੁਣ ਆਪਾਂ ਤੁਹਾਨੂੰ ਆਪਾਂ ਬਿਲਕੁਲ ਵੀ ਵੀਡੀਓ ਸਕਿਪ ਨਹੀਂ ਕੀਤੀ ਹੈਗੀ, ਕੱਟੀ ਨਹੀਂ ਹੈਗੀ ਵੀਡੀਓ, ਤੇ ਇਸੇ ਤਰੀਕੇ ਨਾਲ ਹੀ ਆਪਾਂ ਤੁਹਾਨੂੰ ਲਗਾਤਾਰ ਹੀ ਦਿਖਾ ਰਹੇ ਹਾਂ ਵੀਡੀਓ ਜੀ। ਤੇ ਲਓ ਜੀ, ਹੁਣ ਆਪਾਂ ਸਾਰਾ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ ਜੀ। ਆਪਣਾ ਬੋਰਡ ਇੱਕਦਮ ਨਵੇਂ ਦੀ ਤਰ੍ਹਾਂ ਹੋ ਗਿਆ। ਤੇ ਤੁਹਾਨੂੰ ਵੀ ਇਹ ਵੀਡੀਓ ਜੀ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਹੈਗੀ, ਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਘਰ ਦੇ ਸਾਰੇ ਬੋਰਡ ਮਿੰਟਾਂ ਵਿੱਚ ਦੀ ਸਾਫ਼ ਕਰ ਸਕਦੇ ਆ, ਸਵਿਚ ਬੋਰਡ। ਇਸ ਤਰੀਕੇ ਨਾਲ ਆਪਾਂ ਸਾਰੇ ਸਾਫ਼ ਕਰ ਲਾਂਗੇ ਜੀ। ਤੇ ਦੇਖੋ ਜੀ, ਬੋਰਡ ਆਪਣਾ ਐ ਲੱਗਦਾ ਜਿਵੇਂ ਨਵਾਂ ਲਿਆ ਕੇ ਲਗਾਇਆ ਹੁੰਦਾ ਆਪਾਂ ਨੇ, ਤੇ ਇੱਕਦਮ ਹੀ ਚਮਕ ਗਿਆ ਇੰਨਾ। ਤੇ ਇੰਨੀ ਤਾਂ ਮੈਨੂੰ ਵੀ ਆਸ ਨਹੀਂ ਸੀ ਵੀ ਇਹ ਇੰਨਾ ਚਮਕ ਜੂਗਾ ਸਿਰਫ ਦੋ ਮਿੰਟ ਦੇ ਵਿੱਚ। ਤੇ ਵੇਖੋ ਜੀ, ਰਿਜ਼ਲਟ ਤੁਹਾਡੇ ਸਾਹਮਣੇ ਹੈ। ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰਾ ਬੋਰਡ ਵੀ ਸਾਫ਼ ਕਰ ਲਾਂਗੇ ਜੀ। ਇਹ ਬਚਿਆ ਹੋਇਆ ਸੀ ਮਿਸ਼ਰਣ ਜਿਹੜਾ ਆਪਾਂ ਨੇ ਘੋਲਿਆ ਸੀ, ਤੇ ਇਹਨੂੰ ਆਪਾਂ ਵੇਸਟ ਨਹੀਂ ਕਰਨਾ ਹੈਗਾ, ਤੇ ਇਸ ਵਿੱਚ ਸਾਰੇ ਬੋਰਡ ਆਪਾਂ ਇਦਾਂ ਹੀ ਸਾਫ਼ ਕਰ ਲਾਂਗੇ। ਇਹ ਵੇਖੋ, ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਸਵਿਚ ਬੋਰਡ ਸਾਫ਼ ਕਰਨੇ ਹੈਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ, ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ। ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਅਪਣਾ ਕੇ ਵੇਖੋ ਜੀ।